ਹਲਕਾ ਅਮਲੋਹ ਦੇ ਵਿੱਚ ਨੌਵੀਂ ਜਿਹੜੀ ਡੈਮੋਲੀਸ਼ਨ ਦੀ ਕਾਰਵਾਈ ਹੈ ਉਹ ਜਾਰੀ ਹੈ। ਹਲਕਾ ਅਮਲੋਹ ਦੇ ਵਿੱਚ ਹੁਣ ਤੱਕ ਅੱਜ ਤੋਂ ਪਹਿਲਾਂ ਅਸੀਂ ਅੱਠ ਨਸ਼ਾ ਤਸਕਰਾਂ ਦੇ ਮਕਾਨ ਢਾਹ ਚੁੱਕੇ ਹਾਂ, ਨੌਵਾਂ ਮਕਾਨ ਅੱਜ ਢਾਇਆ ਜਾ ਰਿਹਾ ਹੈ।
ਜਿਹੜੇ ਲੇਡੀ ਜਿਹੜੇ ਨੇ ਇਹ ਕਬਜ਼ਾ ਕੀਤਾ ਹੋਇਆ, ਉਹ ਨਸ਼ੇ ਦਾ ਵੀ ਬਹੁਤ ਵੱਡੇ ਵਪਾਰੀ ਸੀ। ਉਹਦੇ ਉੱਤੇ ਕਾਫੀ ਪਰਚੇ ਵੀ ਦਰਜ ਹਨ ਤੇ ਇਸ ਟਾਈਮ ਉਹ ਜਦੋਂ ਅਸੀਂ ਇਹ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ੇ ਵਿਰੁੱਧ, ਤਾਂ ਸਾਡੀ ਮੁਹਿੰਮ ਦੇ ਤਹਿਤ ਉਹ ਆਪਣੇ ਘਰੋਂ ਭੱਜੀ ਹੋਈ ਹੈ ਤੇ ਕਾਫੀ ਸਾਡਾ ਜਿਹੜਾ ਐਫਰਟਸ ਤੋਂ ਬਾਅਦ ਇਹ ਉਹਦਾ ਅਸੀਂ ਘਰ ਦਾ ਜਿਹੜਾ ਹੈ ਪਤਾ ਕਰਵਾ ਪਾਏ ਆ ਤੇ ਜਿਹੜਾ ਉਹਦਾ ਅਨਅਧਿਕਾਰਤ ਕਬਜ਼ਾ ਉਹਦੇ ਉੱਤੇ ਅਸੀਂ ਹੁਣ ਪੁਲਿਸ ਦਾ ਐਕਸ਼ਨ ਤੇ ਪ੍ਰਸ਼ਾਸਨ ਦਾ ਐਕਸ਼ਨ ਕਰ ਪਾਏ ਆ।
ਜਿੰਨੇ ਵੀ ਨਸ਼ਾ ਤਸਕਰ ਸਾਡੇ ਇਲਾਕੇ ਦੇ ਵਿੱਚ ਨਸ਼ਾ ਵੇਚਦੇ ਨੇ ਤੇ ਹਾਲੇ ਵੀ ਬਾਜ ਨਹੀਂ ਆ ਰਹੇ, ਉਹਨਾਂ ਸਾਰਿਆਂ ਦਾ ਇਹੀ ਹਸ਼ਰ ਹੋਣਾ। ਮੈਂ ਹਲਕਾ ਅਮਲੋਹ ਦੇ ਜਿੰਨੇ ਵੀ ਸਾਡੇ ਸੂਝਵਾਨ ਵੋਟਰ ਨੇ, ਮੈਂ ਸਾਰਿਆਂ ਨੂੰ ਭਰੋਸਾ ਦਿਵਾਉਂਦਾ ਕਿ ਹਲਕਾ ਅਮਲੋਹ ਪੰਜਾਬ ਦੇ ਵਿੱਚ ਪਹਿਲਾ ਨਸ਼ਾ ਮੁਕਤ ਹਲਕਾ ਅਸੀਂ ਬਣਾ ਕੇ ਛੱਡਾਂਗੇ।
ਤਾਂ ਇੱਕ ਤਰਫ ਜਿਹੜਾ ਜਿਹੜਾ ਨਸ਼ਾ ਤਸਕਰ ਨੇ ਉਹਨਾਂ ਦੇ ਉੱਤੇ ਲੀਗਲ ਐਕਸ਼ਨ ਲੈ ਰਹੇ ਹਾਂ, ਦੂਜੇ ਦੂਜੇ ਤੌਰ ਹੀ ਜਿਹੜੇ ਇਹਦੇ ਵਿੱਚ ਕੋਈ ਇਸ ਦਲਦਲ 'ਚ ਫਸ ਗਏ ਹਨ ਪਰ ਉਹ ਤੋਂ ਨਿਕਲਣਾ ਚਾਹੁੰਦੇ ਹਨ, ਉਹ ਯੁਵਕਾਂ ਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਵੀ ਭਰਤੀ ਕਰਾ ਰਹੇ ਹਨ।
ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਹਲਕਾ ਅਮਲੋਹ ਦੇ ਵਿੱਚ ਨੌਵੀਂ ਜਿਹੜੀ ਡੈਮੋਲੀਸ਼ਨ ਦੀ ਕਾਰਵਾਈ ਹੈ ਉਹ ਜਾਰੀ ਹੈ। ਹਲਕਾ ਅਮਲੋਹ ਦੇ ਵਿੱਚ ਹੁਣ ਤੱਕ ਅੱਜ ਤੋਂ ਪਹਿਲਾਂ ਅਸੀਂ ਅੱਠ ਨਸ਼ਾ ਤਸਕਰਾਂ ਦੇ ਮਕਾਨ ਢਾਹ ਚੁੱਕੇ ਹਾਂ, ਨੌਵਾਂ ਮਕਾਨ ਅੱਜ ਢਾਇਆ ਜਾ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਡੈਮੋਲੀਸ਼ਨ ਡਰਾਈਵ ਦੇ ਵਿੱਚ ਹਲਕਾ ਅਮਲੋਹ ਨੰਬਰ ਇੱਕ ਚੱਲ ਰਿਹਾ ਹੈ ਤੇ ਹਲਕਾ ਅਮਲੋਹ ਨੰਬਰ ਇੱਕ ਹੀ ਰਹਿਣਾ। ਜਿੰਨੇ ਵੀ ਨਸ਼ਾ ਤਸਕਰ ਸਾਡੇ ਇਲਾਕੇ ਦੇ ਵਿੱਚ ਨਸ਼ਾ ਵੇਚਦੇ ਨੇ ਤੇ ਹਾਲੇ ਵੀ ਬਾਜ ਨਹੀਂ ਆ ਰਹੇ, ਉਹਨਾਂ ਸਾਰਿਆਂ ਦਾ ਇਹੀ ਹਸ਼ਰ ਹੋਣਾ। ਮੈਂ ਹਲਕਾ ਅਮਲੋਹ ਦੇ ਜਿੰਨੇ ਵੀ ਸਾਡੇ ਸੂਝਵਾਨ ਵੋਟਰ ਨੇ, ਮੈਂ ਸਾਰਿਆਂ ਨੂੰ ਭਰੋਸਾ ਦਿਵਾਉਂਦਾ ਕਿ ਹਲਕਾ ਅਮਲੋਹ ਪੰਜਾਬ ਦੇ ਵਿੱਚ ਪਹਿਲਾ ਨਸ਼ਾ ਮੁਕਤ ਹਲਕਾ ਅਸੀਂ ਬਣਾ ਕੇ ਛੱਡਾਂਗੇ।
ਅੱਜ ਅਸੀਂ ਇੱਥੇ ਜ਼ਿਲ੍ਹਾ FATEHGARH SAHIB ਦੇ ਮੰਡੀ ਗੋਬਿੰਦਗੜ੍ਹ ਸ਼ਹਿਰ ਦੇ ਵਾਰਡ ਨੰਬਰ ਬਾਈ ਦੇ ਵਿੱਚ ਆਏ ਹਾਂ। ਸਾਨੂੰ ਈਓ ਸਾਹਿਬ ਨੇ ਇੱਥੇ ਅਨਅਧਿਕਾਰਤ ਜਿਹੜਾ ਕਬਜ਼ਾ ਹੈ ਉਹ ਛੁਡਵਾਉਣ ਦੇ ਲਈ ਪੁਲਿਸ ਮਦਦ ਮੰਗੀ ਸੀ, ਜਿਹਦੇ ਤਹਿਤ ਅਸੀਂ ਇੱਥੇ ਪੂਰੇ ਪੁਲਿਸ ਦਲ ਦੇ ਨਾਲ ਇੱਥੇ ਹਾਜ਼ਰ ਆਏ ਹਾਂ। ਜੇਕਰ ਜੋ ਗੱਲ ਇਹ ਹੈਗੀ ਹੈ ਕਿ ਇਹ ਜਿਹੜਾ ਕਬਜ਼ਾ ਕੀਤਾ ਹੋਇਆ ਹੈ, ਇਹ ਨਾ ਸਿਰਫ ਇਹ ਅਨਅਧਿਕਾਰਤ ਕਬਜ਼ਾ ਸੀਗਾ, ਇਹ ਜਿਹੜੇ ਲੇਡੀ ਜਿਹੜੇ ਨੇ ਇਹ ਕਬਜ਼ਾ ਕੀਤਾ ਹੋਇਆ ਉਹ ਨਸ਼ੇ ਦਾ ਵੀ ਬਹੁਤ ਵੱਡੇ ਵਪਾਰੀ ਸੀ। ਉਹਦੇ ਉੱਤੇ ਕਾਫੀ ਪਰਚੇ ਵੀ ਦਰਜ ਹਨ ਤੇ ਇਸ ਟਾਈਮ ਉਹ ਜਦੋਂ ਅਸੀਂ ਇਹ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ੇ ਵਿਰੁੱਧ, ਤਾਂ ਸਾਡੀ ਮੁਹਿੰਮ ਦੇ ਤਹਿਤ ਉਹ ਆਪਣੇ ਘਰੋਂ ਭੱਜੀ ਹੋਈ ਹੈ ਤੇ ਕਾਫੀ ਸਾਡਾ ਜਿਹੜਾ ਐਫਰਟਸ ਤੋਂ ਬਾਅਦ ਇਹ ਉਹਦਾ ਅਸੀਂ ਘਰ ਦਾ ਜਿਹੜਾ ਹੈ ਪਤਾ ਕਰਵਾ ਪਾਏ ਆ ਤੇ ਜਿਹੜਾ ਉਹਦਾ ਅਨਅਧਿਕਾਰਤ ਕਬਜ਼ਾ ਹੈ, ਉਹਦੇ ਉੱਤੇ ਅਸੀਂ ਹੁਣ ਪੁਲਿਸ ਦਾ ਐਕਸ਼ਨ ਤੇ ਅ, ਪ੍ਰਸ਼ਾਸਨ ਦਾ ਐਕਸ਼ਨ ਕਰ ਪਾਏ ਆ। ਇਹ ਜਿਹੜੀ ਲੇਡੀ ਹੈ, ਇਹਦਾ ਨਾਮ ਸਿਮਰਨਜੀਤ ਕੌਰ ਹੈ। ਇਹਦੇ ਉੱਤੇ ਪਹਿਲਾਂ ਵੀ ਕਾ- ਕਾਫੀ ਪਰਚੇ ਹਨ, ਜਿਹੜੇ ਇਸੇ ਸਾਲ ਜਿਹੜੇ ਆ ਉਹਦੇ ਉੱਤੇ ਤਿੰਨ ਪਰਚੇ ਦਰਜ ਹੋਏ ਹਨ ਐਨਡੀਪੀਐਸ ਦੇ ਵੱਖ-ਵੱਖ ਕੁਆਂਟੀਟੀ ਦੇ ਉੱਤੇ। ਦੇਖੋ, ਇਹ ਜਿਹੜੇ ਨ- ਯੁੱਧ ਨਸ਼ੇ ਵਿਰੁੱਧ ਜਿਹੜਾ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਇਹ ਮਲਟੀ ਪ੍ਰੋਂਗਡ ਅਪਰੋਚ ਹੈ। ਇਹਦੇ ਵਿੱਚ ਅਸੀਂ ਇੱਕ ਤੋਂ ਇੱਕ ਤਰਫ ਜਿਹੜਾ ਜਿਹੜਾ ਨਸ਼ਾ ਤਸਕਰ ਨੇ, ਉਹਨਾਂ ਦੇ ਉੱਤੇ ਲੀਗਲ ਐਕਸ਼ਨ ਲੈ ਰਹੇ ਹਾਂ। ਦੂਜੇ ਦੂਜੇ ਤੌਰ ਹੀ ਜਿਹੜੇ ਇਹਦੇ ਵਿੱਚ ਅ, ਕੋਈ ਇਸ ਦਲਦਲ 'ਚ ਫਸ ਗਏ ਹਨ ਪਰ ਉਹ ਤੋਂ ਨਿਕਲਣਾ ਚਾਹੁੰਦੇ ਹਨ, ਉਹ ਯੁਵਕਾਂ ਨੂੰ ਅਸੀਂ ਅ, ਨਸ਼ਾ ਛੁਡਾਊ ਕੇਂਦਰ ਦੇ ਵਿੱਚ ਵੀ ਭਰਤੀ ਕਰਾ ਰਹੇ ਹਨ। ਇਸ ਤੋਂ ਇਲਾਵਾ ਤੀਜੀ ਤੌਰ ਤੇ ਅਸੀਂ ਅ, ਸਕੂਲਾਂ, ਕਾਲਜਾਂ ਦੇ ਵਿੱਚ, ਮਹੱਲੇ, ਵਾਰਡਾਂ ਦੇ ਵਿੱਚ, ਸ਼- ਅ, ਪੰ- ਅ, ਪਿੰਡਾਂ ਦੇ ਵਿੱਚ ਅਸੀਂ ਸੈਮੀਨਾਰ ਕਰਦੇ ਪਏ ਹਾਂ ਤਾਂ ਜੋ ਲੋਕਾਂ ਨੂੰ ਇਹਦੇ ਮ- ਨਸ਼ੇ ਦੇ ਮਾੜੇ ਪ੍ਰਭਾਵਾਂ ਦੇ ਬਾਰੇ ਸੁਚੇਤ ਕੀਤਾ ਜਾ ਸਕੇ, ਤਾਂ ਜੋ ਇਹ ਚੀਜ਼ਾਂ ਦੇ ਵਿੱਚ ਉਹ ਨਾ ਫਸਣ।